ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਿਛਲੇ 3 ਕੁ ਦਿਨਾਂ ਤੋਂ ਲਗਾਤਾਰ ਧਮਾਕਿਆਂ ਨਾਲ ਉਡਾਉਣ ਦੀਆਂ, ਬੰਬ ਚਲਾਉਣ ਦੀਆਂ, ਆਰਡੀਐਕਸ ਨਾਲ ਧਮਾਕਾ ਕਰਨ ਦੀਆਂ, ਪਾਈਪਾਂ 'ਚ ਆਰਡੀਐਕਸ ਭਰ ਦਿਆਂਗੇ ਜੀ, ਹੈਂ, ਆ ਬਾਹਰ ਜੀ ਗੁਰੂ ਰਾਮਦਾਸ ਲੰਗਰ ਹਾਲ 'ਚ ਧਮਾਕਾ ਕਰ ਦਿਆਂਗੇ, ਲਗਾਤਾਰ ਧਮਕੀ ਭਰੀਆਂ ਈਮੇਲ। ਪੰਜਵੀਂ ਈਮੇਲ ਤੱਕ ਆ ਗਈ ਤੇ ਖੁਦ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਮਣੇ ਆਏ। ਮੀਡੀਆ 'ਚ ਆ ਕੇ ਗੱਲ ਕੀਤੀ ਕਿ ਵੀ ਕਿੱਥੇ ਨੇ ਸਰਕਾਰਾਂ, ਕਿੱਥੇ ਆ ਸਿਸਟਮ? ਜਿੱਥੇ ਧਰਮ ਤੋਂ, ਜਾਤ ਤੋਂ, ਫਿਰਕੇ ਤੋਂ ਉੱਪਰ ਉੱਠ ਕੇ ਕਤਾਰ 'ਚ ਜਾ ਕੇ ਲੋਕ ਗੁਰੂ ਦੇ ਦਰ ਤੇ ਹਾਜ਼ਰੀ ਲਵਾਉਂਦੇ ਹੋਣ, ਕਤਾਰ 'ਚ ਬੈਠ ਕੇ, ਇੱਕ ਪੰਗਤ 'ਚ ਬੈਠ ਕੇ ਲੰਗਰ ਛਕਦੇ ਹੋਣ, ਉਸ ਪਾਵਨ ਪਵਿੱਤਰ ਸਥਾਨ ਨਾਲ ਕਿਹਦੀ ਦੁਸ਼ਮਣੀ? ਕਿਤੇ ਇਹ ਸੰਗਤ ਦੇ ਮਨ 'ਚ ਭੈ ਪੈਦਾ ਕਰਨ ਲਈ ਤਾਂ ਨਹੀਂ, ਕਿਤੇ ਉਹਨਾਂ ਦੀ ਗਿਣਤੀ ਘਟਾਉਣ ਲਈ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ, ਸਾਰੀਆਂ ਧਿਰਾਂ ਨੂੰ ਸੱਦਿਆ ਗਿਆ ਕਿ ਆਜੋ, ਲੈਂਡ ਪੂਲਿੰਗ ਵਾਲੇ ਮੁੱਦੇ ਤੇ, ਪਾਣੀ ਵਾਲੇ ਮੁੱਦੇ ਤੇ ਦੱਸੋ ਤੁਹਾਡਾ ਕੀ ਸਟੈਂਡ ਹੈ। ਸਮਝੀਏ। 1600 ਤੋਂ ਵੱਧ ਸ਼ਿਕਾਇਤਾਂ, 1600 ਤੋਂ ਵੱਧ ਵਿਅਕਤੀਆਂ ਦੇ ਫਾਰਮ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਚੈਲੰਜ ਕਰਦਿਆਂ ਇਹਦੇ ਵਿਰੋਧ ਚ ਆਏ। ਲਾਈਟਾਂ ਦੇ ਉੱਤੇ, ਚੌਂਕ ਚੁਰਾਹਿਆਂ ਦੇ ਉੱਤੇ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਔਰਤਾਂ ਮਿਲਣਗੀਆਂ ਜਿਨ੍ਹਾਂ ਨੇ ਕੁੱਛੜ ਜਵਾਕ ਚੱਕਿਆ ਹੁੰਦਾ, ਮਾਸੂਮ ਜਵਾਕ। ਉਹ ਬੜੇ ਹੋ ਕੇ ਜਵਾਕ ਕਿੱਥੇ ਜਾਂਦੇ ਨੇ ਤੇ ਮੁੜ ਕੇ ਉਹਨਾਂ ਦੀ ਕੁੱਛੜ 'ਚ ਛੋਟੇ ਜਵਾਕ ਕਿਵੇਂ ਆਉਂਦੇ ਨੇ? ਤੇ ਹਰ ਜ਼ਿਲ੍ਹਾ ਪੱਧਰ ਤੇ ਡੀਸੀਆਂ ਨੂੰ ਹਦਾਇਤ ਕੀਤੀ ਕਿ ਤੁਸੀਂ ਇਹਨਾਂ ਔਰਤਾਂ ਦੇ ਔਰ ਬੱਚਿਆਂ ਦੇ ਡੀਐਨਏ, ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਨਾਂ ਦਾ ਰਿਸ਼ਤਾ ਹੈ, ਜੇ ਰਿਸ਼ਤਾ ਨਹੀਂ ਹੈ ਫਿਰ ਅਗਲੀ ਕਾਰਵਾਈ ਤੇ ਜਾਈਏ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸੱਚਖੰਡ ਸ੍ਰੀ ਦਰਬਾਰ ਸਾਹਿਬ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਿਛਲੇ 3 ਕੁ ਦਿਨਾਂ ਤੋਂ ਲਗਾਤਾਰ ਧਮਾਕਿਆਂ ਨਾਲ ਉਡਾਉਣ ਦੀਆਂ, ਬੰਬ ਚਲਾਉਣ ਦੀਆਂ, ਆਰਡੀਐਕਸ ਨਾਲ ਧਮਾਕਾ ਕਰਨ ਦੀਆਂ, ਪਾਈਪਾਂ 'ਚ ਆਰਡੀਐਕਸ ਭਰ ਦਿਆਂਗੇ ਜੀ, ਹੈਂ, ਆ ਬਾਹਰ ਜੀ ਗੁਰੂ ਰਾਮਦਾਸ ਲੰਗਰ ਹਾਲ 'ਚ ਧਮਾਕਾ ਕਰ ਦਿਆਂਗੇ, ਲਗਾਤਾਰ ਧਮਕੀ ਭਰੀਆਂ ਈਮੇਲ ਆ ਰਹੀਆਂ। 1, 2, 3, 4, 5। ਬੇਸ਼ੱਕ ਪਹਿਲੇ 2 ਕੁ ਦਿਨ ਮੀਡੀਆ ਕਰਮੀਆਂ ਨੇ, ਮੀਡੀਆ ਅਦਾਰਿਆਂ ਨੇ ਇਸ ਗੱਲ ਨੂੰ ਵੀ ਧਿਆਨ 'ਚ ਰੱਖਿਆ, ਖਾਸ ਕਰਕੇ ਮੈਂ ਤਾਂ ਜੇ ਆਪਣੇ ਹਵਾਲੇ ਨਾਲ ਗੱਲ ਕਰਾਂ ਤਾਂ ਇਹ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕੀਤੀ ਕਿ ਇਸ ਨੂੰ ਇਸ ਖਬਰ ਦੇ ਨਾਂ ਤੇ ਇੰਜ ਨਾ ਪ੍ਰਚਾਰਿਆ ਜਾਵੇ ਕਿ ਕਿਤੇ ਸੰਗਤ ਦੇ ਮਨ 'ਚ ਕੋਈ ਭੈ ਜਾਵੇ, ਕੋਈ ਖੌਫ ਜਾਵੇ, ਕੋਈ ਖਦਸ਼ੇ ਪੈਦਾ ਹੋਣ। ਇਸ ਲਈ ਇਹ ਵਾਵਰੋਲਾ ਨਾ ਖੜ੍ਹਾ ਕੀਤਾ ਜਾਵੇ, ਕਿਉਂਕਿ ਸੰਗਤ ਵੱਡੀ ਤਾਦਾਦ 'ਚ ਆ ਰਹੀ ਆ, ਗੁਰੂ ਦੇ ਦਰ ਖੁੱਲ੍ਹੇ ਨੇ, ਕੋਈ ਭੈ ਨਹੀਂ ਹੈ, ਕੋਈ ਫਿਕਰ ਨਹੀਂ ਹੈ, ਇਸ ਲਈ ਕਿਤੇ ਪ੍ਰਚਾਰ ਵਾਲੀ ਖਬਰ ਨਾ ਬਣੇ, ਇਸ ਲਈ ਤੋਂ ਸੰਕੋਚ ਕੀਤਾ ਜਾ ਰਿਹਾ ਸੀ। ਪਰ ਜਦੋਂ ਇਹ ਈਮੇਲ ਦਾ ਕ੍ਰਮ ਨਹੀਂ ਰੁਕ ਰਿਹਾ, ਪੰਜਵੀਂ ਈਮੇਲ ਤੱਕ ਆ ਗਈ ਤੇ ਖੁਦ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਮਣੇ ਆਏ ਕਿ ਬਿਲਕੁਲ ਜੀ, ਇਹ ਈਮੇਲ ਆ ਰਹੀ ਹੈ। ਔਰ ਜਿਹੜੀ ਪੰਜਵੀਂ ਈਮੇਲ ਹੈ, ਉਹ ਤਾਂ ਐਸਜੀਪੀਸੀ ਨੂੰ, ਪ੍ਰਧਾਨ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ, ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਨੂੰ, ਉਹਨਾਂ ਨੂੰ ਟੈਗ ਕਰਕੇ ਹੈ। ਉਹਨਾਂ ਨੇ ਫਿਰ ਮੀਡੀਆ 'ਚ ਆ ਕੇ ਗੱਲ ਕੀਤੀ ਕਿ ਵੀ ਕਿੱਥੇ ਨੇ ਸਰਕਾਰਾਂ, ਕਿੱਥੇ ਆ ਸਿਸਟਮ? ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੌਂ ਦਰਵਾਜ਼ੇ ਸਾਰੇ ਵਰਨਾਂ ਲਈ, ਸਾਰੇ ਧਰਮਾਂ ਲਈ ਹੈ, ਸਾਰੇ ਕੁਨਬੇ ਲਈ ਖੁੱਲ੍ਹਾ ਹੈ। ਜੋ ਆਵੇ ਸੋ ਰਾਜੀ ਜਾਵੇ, ਸਰਬੱਤ ਦੇ ਭਲੇ ਦੀ ਉੱਥੋਂ ਅਰਦਾਸ ਹੁੰਦੀ ਹੈ। ਤੇ ਅੱਜ ਦੀ ਤਰੀਕ ਦੇ ਵਿੱਚ ਹਰ ਰੋਜ਼ ਰੋਜ਼ਾਨਾ ਲੱਖ ਤੋਂ ਵੱਧ ਸੰਗਤ ਉੱਥੇ ਨਤਮਸਤਕ ਹੁੰਦੀ ਹੈ। ਸ਼ਨੀ ਐਤਵਾਰ ਵਾਲੇ ਦਿਨ ਜਾਂ ਕੋਈ ਛੁੱਟੀ ਵਾਲੇ ਦਿਨ ਜਾਂ ਕੋਈ ਪ੍ਰਕਾਸ਼ ਦਿਹਾੜਾ ਹੋਵੇ, ਕੋਈ ਸ਼ਹੀਦੀ ਪੁਰਬ ਹੋਵੇ, ਉਹਨਾਂ ਦਿਨਾਂ ਦੇ ਵਿੱਚ ਤਾਂ ਇਹ ਗਿਣਤੀ 2-2 ਲੱਖ, 2.5-2.5 ਲੱਖ ਤੱਕ ਜਾਂਦੀ ਹੈ। ਤੇ ਇਸ ਗਿਣਤੀ ਦੇ ਵਿੱਚ ਵੱਡੀ ਗਿਣਤੀ ਸ਼ਰਧਾਲੂ ਸਿੱਖ ਭਾਈਚਾਰੇ ਤੋਂ ਬਾਹਰਲੇ ਹੁੰਦੇ ਨੇ, ਹੋਰਨਾਂ ਸੂਬਿਆਂ ਦੇ ਹੁੰਦੇ ਨੇ, ਹੋਰਨਾਂ ਧਰਮਾਂ ਦੇ ਹੁੰਦੇ ਨੇ, ਹੋਰਨਾਂ ਫਿਰਕਿਆਂ ਦੇ ਹੁੰਦੇ ਨੇ, ਰਾਸ਼ਟਰੀ ਅੰਤਰਰਾਸ਼ਟਰੀ ਸ਼ਰਧਾਲੂ ਵੀ ਆਉਂਦੇ ਨੇ। ਸੋ ਐਡੀ ਵੱਡੀ ਗਿਣਤੀ 'ਚ ਜਿੱਥੇ ਧਰਮ ਤੋਂ, ਜਾਤ ਤੋਂ, ਫਿਰਕੇ ਤੋਂ ਉੱਪਰ ਉੱਠ ਕੇ ਕਤਾਰ 'ਚ ਜਾ ਕੇ ਲੋਕ ਗੁਰੂ ਦੇ ਦਰ ਤੇ ਹਾਜ਼ਰੀ ਲਵਾਉਂਦੇ ਹੋਣ, ਕਤਾਰ 'ਚ ਬੈਠ ਕੇ, ਇੱਕ ਪੰਗਤ 'ਚ ਬੈਠ ਕੇ ਲੰਗਰ ਛਕਦੇ ਹੋਣ, ਉਸ ਪਾਵਨ ਪਵਿੱਤਰ ਸਥਾਨ ਨਾਲ ਕਿਹਦੀ ਦੁਸ਼ਮਣੀ? ਕਿਹੜਾ ਚਾਹੇਗਾ ਉਸ ਨੂੰ ਉਡਾਉਣਾ? ਕਿਹੜਾ ਚਾਹੇਗਾ ਉਸ ਨੂੰ ਢਹਿ ਢੇਰੀ ਕਰਨਾ? ਕੌਣ ਹੋਏਗਾ ਇਹਦੇ ਪਿੱਛੇ? ਇਹ ਸਵਾਲ ਖੜ੍ਹਾ ਹੋਇਆ। ਇਸ ਈਮੇਲ ਨੇ ਇੱਕ ਨਵੇਂ ਸਵਾਲ ਪੈਦਾ ਕੀਤੇ। ਇਹਨਾਂ ਸਵਾਲਾਂ 'ਚ ਇਹ ਸਵਾਲ ਸੀ ਕਿ ਵੀ ਨਾ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਉਹਨਾਂ ਦਾ ਉੱਥੋਂ ਦੀ ਕੋਈ ਸੰਸਥਾ, ਮਤਲਬ ਜੇ ਐਸਜੀਪੀਸੀ ਕਹੀਏ, ਤਖਤ ਸਾਹਿਬਾਨਾਂ ਦਾ ਕਹੀਏ, ਉਹਨਾਂ ਦਾ ਕਿਸੇ ਨਾਲ ਵੱਟ ਦਾ ਰੌਲਾ, ਕੋਈ ਜ਼ਮੀਨ ਜਾਇਦਾਦ ਦਾ ਰੌਲਾ, ਕੋਈ ਲੈਣ ਦੇਣ ਦਾ ਰੌਲਾ। ਜਦੋਂ ਅਜਿਹਾ ਕੋਈ ਰੌਲਾ ਨਹੀਂ, ਨਾ ਉੱਥੇ ਕੋਈ ਗਰੁੱਪਿਜ਼ਮ ਹੈ ਕੋਈ ਅਜਿਹਾ ਕਿ ਹਾਂ ਬਈ ਕੋਈ ਗੈਂਗਵਾਰ ਬਣਿਆ, ਕੋਈ ਕੁਛ, ਜਦੋਂ ਇਹ ਸਾਰੇ ਪਹਿਲੂ ਬਹੁਤ ਨੇੜੇ ਤੇੜੇ ਨਹੀਂ ਤੇ ਸ਼ਬਦ ਗੁਰੂ ਦਾ ਉੱਥੇ ਸੰਦੇਸ਼ ਜਦੋਂ ਕੰਨੀਂ ਪੈਂਦਾ ਹੈ, ਤਾਂ ਜੋ ਅੰਮ੍ਰਿਤ ਤੁਹਾਡੇ ਅੰਦਰ ਉਤਰਦਾ, ਉਸ ਦਾ ਆਨੰਦ ਲੈ ਕੇ ਤਾਂ ਕਿੰਨੇ ਲੋਕ ਉੱਥੋਂ ਸੁਧਰ ਕੇ ਮੁੜਦੇ ਨੇ, ਕਿੰਨੇ ਸਹੀ ਮੁੜ ਕੇ ਝੂਠੇ ਤੋਂ ਸੱਚੇ ਹੋ ਕੇ ਮੁੜਦੇ ਨੇ। ਸੋ ਉਸ ਸਥਾਨ ਦੇ ਨਾਲ ਕਿਹਦੀ ਦੁਸ਼ਮਣੀ, ਕਿਹਦਾ ਵਿਤਕਰਾ ਹੈ, ਕਿਹੜਾ ਉਹਦੇ ਖਿਲਾਫ? ਤੇ ਇਸ ਸਵਾਲ ਦਾ ਜਵਾਬ ਅਜੇ ਤੱਕ ਤਾਂ ਨਹੀਂ ਮਿਲਿਆ। ਹਾਂ, ਕਿਹਾ ਜਾ ਰਿਹਾ ਜੀ ਕਿ ਬਾਹਰਲੇ ਪਲੇਟਫਾਰਮਾਂ ਤੋਂ ਵਰਤਿਆ ਗਿਆ ਜੀ ਇਹ ਈਮੇਲ ਭੇਜਣ ਲਈ। ਕਿਹੜੇ ਪਲੇਟਫਾਰਮ? ਦੱਸਣਾ ਕਿਹਨੇ ਹੈ? ਕਿਹਦੀ ਜ਼ਿੰਮੇਵਾਰੀ ਹੈ? ਸਾਈਬਰ ਸੈੱਲ ਦੀ, ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ, ਕੇਂਦਰੀ ਸੁਰੱਖਿਆ ਏਜੰਸੀਆਂ ਦੀ, ਕੇਂਦਰੀ ਖੁਫੀਆ ਏਜੰਸੀਆਂ ਦੀ, ਕੇਂਦਰ ਸਰਕਾਰ ਦੀ, ਕਿਹਦੀ ਜ਼ਿੰਮੇਵਾਰੀ ਹੈ?
ਜੇ ਅੰਮ੍ਰਿਤਸਰ ਨਗਰੀ ਦੁਨੀਆ ਦੀਆਂ ਪ੍ਰਮੁੱਖ ਇਤਿਹਾਸਕ ਨਗਰੀਆਂ ਚੋਂ ਇੱਕ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਮੁਕੱਦਸ ਸਥਾਨਾਂ ਦੇ ਵਿੱਚੋਂ ਪ੍ਰਮੁੱਖ ਹੈ, ਤੇ ਫਿਰ ਕੇਂਦਰ ਸਰਕਾਰ ਦਾ ਰੋਲ ਕਿੱਥੇ ਹੈ? ਸੁਰੱਖਿਆ, ਗ੍ਰਹਿ ਵਿਭਾਗ, ਸੁਰੱਖਿਆ ਦਸਤੇ, ਸੁਰੱਖਿਆ ਏਜੰਸੀਆਂ ਉਹ ਕਿਉਂ ਨਹੀਂ ਪਤਾ ਲਗਾ ਪਾ ਰਹੀਆਂ? ਤੁਹਾਡੇ ਕੋਲ ਤਾਂ ਇੰਨਾ ਹਾਈਟੈਕ ਸਿਸਟਮ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਬੀਬੀ ਪਰਨੀਤ ਕੌਰ ਮੈਂਬਰ ਪਾਰਲੀਮੈਂਟ ਸੀ, ਸ਼ਾਇਦ ਉਹਦੀ ਤਨਖਾਹ ਆਈ ਤੇ ਜਦੇ ਕਢਾ ਲਈ ਕਿਸੇ ਨੇ, ਇਹ ਕਹਿ ਕੂ ਕੇ ਜੀ ਕਿ ਉਹ ਗਲਤ ਪੈ ਗਈ ਜੀ, ਠੀਕ ਕਰਨੀ ਹੈ ਜੀ, OTP ਆਊਗਾ ਜੀ, ਦੱਸਿਓ ਜੀ, ਉਹਦੇ ਖਾਤੇ 'ਚ ਉੜ ਗਈ। 24 ਘੰਟਿਆਂ ਦੇ ਅੰਦਰ ਅੰਦਰ ਉਹਦੇ ਖਾਤੇ 'ਚ ਪੈਸੇ ਵਾਪਸ ਆ ਗਏ ਸੀ। ਜੇ ਇਹ 3-4 ਸਾਲ ਪੁਰਾਣੀ ਘਟਨਾ ਇੰਜ ਹੋ ਸਕਦੀ ਹੈ ਤੇ ਅੱਜ ਦੀ ਤਰੀਕ 'ਚ ਤਾਂ ਟੈਕਨੋਲੋਜੀ ਹੋਰ ਥੋੜ੍ਹੀ ਅਪ ਆ ਗਈ ਜੀ, ਤੇ ਫਿਰ ਇਹਦੇ ਬਾਰੇ ਅਜੇ ਤੱਕ ਪਤਾ ਨਹੀਂ ਕਿਉਂ ਲਗਾਇਆ ਗਿਆ? ਫਿਰ ਪੰਜਾਬ ਸਰਕਾਰ ਦਾ ਕੋਈ ਥਾਣਾ ਇਸ ਖੇਤਰ 'ਚ ਪੈਂਦਾ ਹੋਣਾ, ਸਾਈਬਰ ਸੈੱਲ ਕਿਸੇ ਇਸ ਖੇਤਰ ਦੀ ਕਿਸੇ ਹੱਦ ਦੀ ਹੋਣੀ, ਉਹ ਸਾਈਬਰ ਸੈੱਲ ਉਹ ਥਾਣੇ ਕੀ ਕਰ ਰਹੇ ਨੇ? ਉਹਨਾਂ ਦੀ ਕੋਈ ਰਿਪੋਰਟ, ਉਹ ਜਾਂਚ ਪੜਚੋਲ ਕਿੱਥੇ ਹੈ? ਇਹ ਸਾਰੇ ਸਵਾਲ ਜਿੱਥੇ ਖੜ੍ਹੇ ਨੇ, ਉੱਥੇ ਧਾਮੀ ਸਾਹਿਬ ਕਹਿ ਰਹੇ ਸੀ ਕਿ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਆਏ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਜੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਫਿਕਰ ਪ੍ਰਗਟਾਇਆ। ਵੀ ਇਸ ਮਸਲੇ ਤੇ ਫਿਕਰ ਪ੍ਰਗਟਾਉਣਾ ਸੀ ਕਿ ਸੱਚ ਸਾਹਮਣੇ ਲਿਆਉਣਾ ਸੀ? ਧੰਨਵਾਦ, ਤੁਸੀਂ ਫਿਕਰ ਪ੍ਰਗਟਾਇਆ। ਸਰਕਾਰਾਂ ਇਕੱਲੀਆਂ ਫਿਕਰ ਪ੍ਰਗਟਾਉਣ ਲਈ ਨਹੀਂ ਹੁੰਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਤੁਰੰਤ ਸੱਚ ਸਾਹਮਣੇ ਲਿਆਉਣ। ਕਿਉਂਕਿ ਧਾਮੀ ਸਾਹਿਬ ਵੀ ਇਹ ਗੱਲ ਕਰ ਰਹੇ ਸੀ ਕਿ ਕਿਤੇ ਇਸ ਜਿਹੜੀਆਂ ਲਗਾਤਾਰ ਈਮੇਲ ਦਾ ਆਉਣਾ, ਧਮਕੀਆਂ ਦਾ ਆਉਣਾ, ਕਿਤੇ ਇਹ ਸੰਗਤ ਦੇ ਮਨ 'ਚ ਭੈ ਪੈਦਾ ਕਰਨ ਲਈ ਤਾਂ ਨਹੀਂ, ਕਿਤੇ ਉਹਨਾਂ ਦੀ ਗਿਣਤੀ ਘਟਾਉਣ ਲਈ। ਇਸੇ ਲਈ ਮੈਂ ਕਹਿ ਰਿਹਾ ਕਿ ਅਸੀਂ ਇਸ ਗੱਲ ਨੂੰ ਪ੍ਰਚਾਰਨ ਤੋਂ ਲਗਾਤਾਰ ਪੈਰ ਪਿਛਾਂ ਖਿੱਚ ਰਹੇ ਸੀ ਕਿ ਨਹੀਂ, ਇਹਦੇ ਨਾਲ ਕਿਤੇ ਉਲਟ ਪ੍ਰਭਾਵ ਨਾ ਜਾਵੇ। ਪਰ ਜਦੋਂ ਹੁਣ ਐਸਜੀਪੀਸੀ ਨੂੰ ਸਾਹਮਣੇ ਆਉਣਾ ਪਿਆ ਔਰ ਘਟਨਾਵਾਂ ਨਹੀਂ ਰੁਕ ਰਹੀਆਂ, ਸਰਕਾਰਾਂ ਆਪਣਾ ਰੋਲ ਨਹੀਂ ਨਿਭਾ ਰਹੀਆਂ, ਫਿਰ ਗੱਲ ਕਰਨੀ ਪਏਗੀ। ਉਹ ਕਹਿੰਦੇ ਕਿ ਸਾਨੂੰ ਇਹ ਫਿਕਰ ਹੈ ਕਿ ਤੇ ਇਹਦੇ ਨਾਲ ਇਹ ਤਾਂ ਨਹੀਂਗਾ ਕਿ ਲੋਕਾਂ ਦੇ ਮਨਾਂ 'ਚ ਦਰਬਾਰ ਸਾਹਿਬ ਦੇ ਪ੍ਰਤੀ ਕਿ ਦੂਰ ਹੋ ਜਾਓ ਜੀ, ਇੱਥੇ ਨਾ ਆਓ ਜੀ, ਇੱਥੇ ਖਤਰਾ ਹੈ ਜੀ, ਕੋਈ ਇਹ ਭੈ ਪੈਦਾ ਕਰਨਾ ਤਾਂ ਨਹੀਂ। ਜਾਂ 50 ਕਿਲੋਮੀਟਰ ਵਾਲਾ ਨੁਕਤਾ ਕਿ ਜੀ ਹੱਦ ਤੋਂ 50 ਕਿਲੋਮੀਟਰ ਤੱਕ ਤੁਹਾਡੇ ਦਾਇਰੇ 'ਚ ਆਉਂਦਾ ਹੈ, ਤੁਹਾਡੇ ਕੰਟਰੋਲ 'ਚ ਆਉਂਦਾ ਹੈ, ਮਤਲਬ ਕੇਂਦਰ ਦੇ ਕੇਂਦਰੀ ਖੁਫੀਆ ਏਜੰਸੀਆਂ ਦੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਤੇ ਉਹ ਫਿਰ ਦਰਸ਼ਨ ਡਿਉਢੀ ਤੱਕ ਵੀ ਆਉਂਦਾ ਜੀ ਉਹ 50 ਕਿਲੋਮੀਟਰ ਤਾਂ। ਫਿਰ ਇਹਦਾ ਮਤਲਬ ਕੀ ਇਹ ਪੂਰਾ ਤੰਤਰ ਜੰਤਰ ਮਸ਼ੀਨਰੀ ਇੱਥੇ ਹੁਣ ਫਿੱਟ ਕਰਨੀ ਹੈ ਤਾਂ ਕਿ ਏਜੰਸੀਆਂ ਇੱਥੇ ਬਿਠਾਉਣੀਆਂ, ਕੋਈ ਨਜ਼ਰਸਾਨੀ ਹੈ ਸਿੱਖ ਸਿਆਸਤ ਤੇ, ਪੰਥਕ ਸਿਆਸਤ ਤੇ, ਪੰਥਕ ਤੌਰ ਦੇ ਉੱਤੇ ਆਉਣ ਵਾਲੀਆਂ ਧਿਰਾਂ ਤੇ, ਕਿਹੜੇ ਕਿਹੜੇ ਵਰਗ ਆਉਂਦੇ ਨੇ, ਕਿਹੜੇ ਸਿੱਖੀ ਕੰਨੀ ਪ੍ਰਭਾਵਿਤ ਨੇ, ਕਿਹੜੇ ਸ਼ਬਦ ਗੁਰੂ ਨਾਲ ਜੁੜਦੇ ਨੇ, ਕਿਹੜੇ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਰੱਖਦੇ ਨੇ, ਹੈ ਨਾ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਤੋਂ ਪ੍ਰਭਾਵਿਤ ਨੇ, ਉਹ ਸਾਰਾ ਕੀ ਉਹਨਾਂ ਤੇ ਨਜ਼ਰਸਾਨੀ ਕਰਨੀ ਹੈ ਕਿ ਕੌਣ ਕੌਣ ਆਉਂਦਾ, ਕਿੱਥੋਂ ਕਿੱਥੋਂ ਆਉਂਦੇ ਨੇ, ਕਿਵੇਂ ਆਉਂਦੇ ਨੇ। ਮੈਨੂੰ ਅੱਜ ਵੀ ਯਾਦ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾਂ ਮੌਕੇ ਜਦੋਂ ਕਰਤਾਰਪੁਰ, 550 ਸਾਲਾਂ ਮੌਕੇ ਜਦੋਂ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਖੁੱਲ੍ਹਿਆ, ਤਦ ਉਸ ਮੌਕੇ ਸਵਾਲ ਆਇਆ ਸੀ ਕਿ ਜੀ ਮੁੰਬਈ ਦਾ ਇੱਕ ਹਿੰਦੂ ਪਰਿਵਾਰ ਪੰਜਾਬ ਦੇ ਇੱਕ ਮੰਤਰੀ ਨੂੰ ਇੱਕ ਕਿੱਸਾ ਸੁਣਾ ਰਿਹਾ ਸੀ ਤੇ ਉਹ ਉੱਥੇ ਜਦੋਂ 550 ਸਾਲਾਂ ਤੇ ਮਤਲਬ ਭਾਰਤ ਪੱਧਰ ਦਾ ਇੱਕ ਕਵੀ ਦਰਬਾਰ ਹੋਇਆ ਤੇ ਉੱਥੇ ਖੁਦ ਸੁਖਜਿੰਦਰ ਰੰਧਾਵਾ ਨੇ ਗੱਲ ਸਾਂਝੀ ਕੀਤੀ ਕਿ ਮੇਰੇ ਕੋਲੋਂ ਪਰਿਵਾਰ ਨੇ ਆ ਕੇ ਦੱਸਿਆ ਕਿ ਅਸੀਂ ਕਰਤਾਰਪੁਰ ਸਾਹਿਬ ਜਾਣ ਲਈ ਅਪਲਾਈ ਕੀਤਾ, ਮੁੰਬਈ ਦਾ ਹਿੰਦੂ ਪਰਿਵਾਰ। ਉਹ ਕਹਿੰਦਾ ਜੀ ਇੱਕ ਵਾਰ, ਦੋ ਵਾਰ ਸਾਨੂੰ ਰਿਪੋਰਟ ਹੀ ਨਾ ਕਰ। ਆਖਰ ਕਹਿੰਦਾ ਜੀ ਉਹ ਬਾਰ-ਬਾਰ ਸਾਡੇ ਘਰੇ ਆਉਣ, ਤੁਸੀਂ ਕਿਹਨੇ ਜਾਣਾ, ਕਿਵੇਂ ਜਾਣਾ, ਕਿੰਨੇ ਜਾਣਾ। ਕਹਿੰਦੇ ਜਦੋਂ ਕਲੀਅਰੈਂਸ ਨਾ ਕਰਨਾ, ਅਸੀਂ ਆਖਰ ਪੁੱਛਿਆ ਕਿ ਇੱਦਾਂ ਕਿਉਂ ਰਿਹਾ? ਕਹਿੰਦੇ ਫਿਰ ਉਹਨੇ ਸਿੱਧਾ ਪੁੱਛਿਆ ਕਿ ਤੁਸੀਂ ਹਿੰਦੂ ਹੋ ਕੇ ਕਿਉਂ ਜਾਣਾ ਚਾਹੁੰਦੇ? ਸੋ ਇਸ ਲਈ ਇਹ ਪਹਿਲੂ। ਦੂਸਰਾ, ਜਦੋਂ 4 ਦਿਨ ਦੀ ਆ ਜੰਗ ਲੱਗੀ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਨਾਲ, ਤਦ ਵੀ ਇਹ ਆਇਆ ਕਿ ਜੀ ਇੱਥੇ ਮਤਲਬ ਕਿ ਡਰੋਨ ਹਮਲਾ ਹੋ ਸਕਦਾ, ਮਿਜ਼ਾਈਲ ਹਮਲਾ ਹੋ ਸਕਦਾ ਹੈ। ਉਹ ਕੋਸ਼ਿਸ਼ ਸੀ ਜੀ ਅਸੀਂ ਰਾਹ 'ਚ ਖਤਮ ਕਰਤੀ, ਇੱਥੇ ਜੀ ਅਸੀਂ ਟਰੈਕ ਲਾਇਆ ਮਿਜ਼ਾਈਲਾਂ ਡਿੱਗਣ ਵਾਲਾ, ਉਹ ਸਾਰਾ ਕੁਝ ਜੀ ਇੱਥੋਂ ਕੰਟਰੋਲ ਹੋਇਆ, ਪਰ ਉਹ ਸਾਰਾ ਕੁਝ ਝੂਠ ਨਿਕਲਿਆ। ਇਹਦਾ ਮਤਲਬ ਉਸ ਸਮੇਂ ਵੀ ਇਹ ਪਹਿਲੂ ਸੀ, ਅੱਜ ਵੀ ਉਹ ਪਹਿਲੂ ਹੈ। ਤੇ ਕੀ ਕੋਈ ਰਾਜਨੀਤਿਕ ਧਿਰ ਜਿਹੜੀ ਪੰਜਾਬ 'ਚ ਪੈਰ ਜਮਾਉਣਾ ਚਾਹੁੰਦੀ ਹੈ, ਉਹਨੂੰ ਲੱਗਦਾ ਕਿ ਅਜਿਹਾ ਖੌਫਨਾਕ ਮਾਹੌਲ ਬਣਾ ਕੇ ਸਿੱਖਾਂ ਨੂੰ ਅਸੀਂ ਨੇੜੇ ਲਾ ਸਕਦੇ ਹਾਂ? ਕੀ ਇਹਦੇ ਨਾਲ ਅਸੀਂ ਸਿੱਖ ਸਿਆਸਤ ਨੂੰ ਕੰਟਰੋਲ ਕਰ ਸਕਦੇ ਹਾਂ? ਕੀ ਅਸੀਂ ਪੰਥ ਦੇ ਵਿਹੜੇ 'ਚ ਕਾਬਜ ਹੋ ਸਕਦੇ ਹਾਂ? ਕੀ ਇਹ ਉਹ ਮਨਸ਼ਾ? ਚਲੋ ਉਹਨਾਂ ਦੀ ਮਨਸ਼ਾ ਤਾਂ ਜੋ ਹੋਵੇ ਉਹ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਜਾਣੀ, ਪਰ ਸਾਡੇ ਸਾਹਿਬ ਦੀ ਕੀ ਮਨਸ਼ਾ? ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਚੁੱਪ ਕਿਉਂ ਹੈ? ਬਿਆਨ ਦਿੱਤਾ ਕਿ ਨਾ ਡਰਦੇ ਹਾਂ ਜੀ, ਨਾ ਡਰਾਂਗੇ, ਐ ਦਬਣ ਵਾਲੇ ਥੋੜ੍ਹਾ ਜੀ, ਇੱਦਾਂ ਕੌਣ ਧਮਕੀ ਦੇ? ਬਿਆਨ ਨਹੀਂ, ਸਰਕਾਰ ਦੀ ਕਾਰਜਵਿਧਾ ਕੀ ਹੈ? ਸਰਕਾਰ ਦੀ ਇਹਦੇ ਵਿੱਚ ਪਲਾਨ ਕੀ ਹੈ? ਜਾਣਕਾਰੀ ਕੀ ਹੈ? ਗੁਰਜੋਤ ਔਜਲਾ ਨੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਤੀ ਕਿ ਮੈਨੂੰ ਜੀ ਅਟੈਕ ਕੀਤਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਹੋ ਰਿਹਾ। ਮੁੱਖ ਮੰਤਰੀ ਸਾਹਿਬ ਤੁਸੀਂ ਕੀ ਕੀਤਾ? ਪੰਜਾਬ ਸਰਕਾਰ ਨੇ ਕੀ ਕੀਤਾ? ਸਵਾਲ ਬਹੁਤ ਗੰਭੀਰ ਤੇ ਅਹਿਮ ਹੈ। ਸੋ ਈਮੇਲ ਦਾ ਉਹ ਡਾਟਾ ਵੀ, ਉਹ ਲਿਖਤ ਵੀ, ਇਬਾਰਤ ਵੀ ਸਾਹਮਣੇ ਆਉਣ ਲੱਗੀ ਹੈ। ਬਹੁਤ ਫਿਕਰਮੰਦੀ ਵਾਲਾ। ਫਿਕਰਮੰਦੀ ਤਾਂ ਸਰਕਾਰ ਨੂੰ ਪੈ ਗਈ ਹੋਣੀ ਲੈਂਡ ਪੂਲਿੰਗ ਵਾਲੇ ਮਸਲੇ ਤੇ। ਲੈਂਡ ਪੂਲਿੰਗ ਵਾਲਾ ਮੁੱਦਾ ਪੰਜਾਬ ਸਰਕਾਰ ਲਈ ਵੱਡੀ ਸਿਰਦਰਦੀ ਬਣ ਰਿਹਾ। ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਤਾਂ ਪੂਰੀ ਗਿਣਤੀ ਮਿਣਤੀ ਹਿਸਾਬ ਕਿਤਾਬ ਕਰਕੇ ਆਪਣੀਆਂ ਗੋਟੀਆਂ ਫਿੱਟ ਕਰਕੇ ਇਸ ਮੁੱਦੇ ਨੂੰ ਲੈ ਕੇ ਆਏ ਸੀ ਕਿ ਲੈ ਵੀ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾ ਲਾਂਗੇ, ਸਰਪੰਚ ਆਪਣੇ ਨੇ, ਐਂ ਹੋ ਜਾਊਗਾ, ਉਹ ਹੋ ਜਾਊਗਾ, ਸਾਰਾ ਹਿਸਾਬ ਕਿਤਾਬ ਲਾਇਆ ਸੀ। ਉਹਦੇ ਬਾਵਜੂਦ ਵੀ ਇਹ ਕੰਟਰੋਲ 'ਚ ਕਿਉਂ ਨਹੀਂ ਆ ਰਿਹਾ? ਕੱਲ੍ਹ ਨੂੰ 18 ਤਰੀਕ ਹੈ, ਕੱਲ੍ਹ ਨੂੰ ਪੰਜਾਬ ਦੇ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਕਿਸਾਨ ਭਵਨ 'ਚ ਐਸਕੇਐਮ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ, ਸਾਰੀਆਂ ਧਿਰਾਂ ਨੂੰ ਸੱਦਿਆ ਗਿਆ ਕਿ ਆ ਜਾਓ, ਲੈਂਡ ਪੂਲਿੰਗ ਵਾਲੇ ਮੁੱਦੇ ਤੇ, ਪਾਣੀ ਵਾਲੇ ਮੁੱਦੇ ਤੇ ਦੱਸੋ ਤੁਹਾਡਾ ਕੀ ਸਟੈਂਡ ਹੈ, ਸਮਝੀਏ।
ਉੱਥੇ ਜਿੱਥੇ ਚਰਚਾ ਹੋਣੀ ਉਹ ਤੋਂ ਉਹਨਾਂ ਨੇ ਧਰਤੀ ਤੇ ਉਤਰ ਕੇ ਲੜਾਈ ਲੜਨੀ ਹੈ। congress ਵੀ ਧਰਨਾ ਲਾ ਚੁੱਕੀ ਹੈ, bjp ਵੀ ਧਰਤੀ ਤੇ ਹੈ ਕਿ ਜੀ ਅਸੀਂ ਰਾਜਪਾਲ ਕੋਲ ਜਾਇਆ ਜੀ, ਅਸੀਂ ਇਸ ਮੁੱਦੇ ਤੇ ਲੜਾਈ ਲੜਾਂਗੇ। ਲੋਕਾਂ ਦੇ ਧਰਨਿਆਂ ਮੁਜ਼ਾਹਰਿਆਂ ਚ ਆਉਣ ਲੱਗੇ bjp ਕਿਸਾਨੀ ਮਸਲਿਆਂ ਤੇ। ਇਸ ਲਈ ਇਹ ਵੀ ਪਛਾਣ ਕੇ ਰੱਖਣਾ ਕਿ ਭਾਈ ਦਿੱਲੀ ਇਹ ਕੌਣ ਸੀ ਤੇ ਇੱਥੇ ਕੌਣ ਨੇ। ਤੇ ਉਹ ਤੋਂ ਬਾਅਦ akalidal ਵੀ ਕਹਿੰਦਾ ਵੀ ਅਸੀਂ ਇੱਕ ਧਰਨਾ ਲਾ ਲਿਆ, ਦੂਆ ਧਰਨਾ ਲਾਉਣਾ ਸੀ 15 ਨੂੰ, ਚਲੋ ਅਸੀਂ ਉਹਨਾਂ ਨੂੰ 22 ਤੇ ਲੈ ਕੇ ਉਹਨਾਂ ਦਾ 22 ਨੂੰ ਧਰਨਾ। ਪਰ ਪੰਜਾਬ ਸਰਕਾਰ ਨੇ ਇਸ ਮੁੱਦੇ ਦੇ ਉੱਤੇ ਖਾਸ ਕਰ ਲੁਧਿਆਣਾ ਖੇਤਰ 'ਚ ਜਿਹੜੀ 23,000 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਉਹਦੇ ਉੱਤੇ 1 ਮਹੀਨੇ ਦਾ ਸਮਾਂ ਦਿੱਤਾ ਸੀ ਕਿ ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਕੋਈ ਸ਼ੰਕਾ ਹੈ, ਕੋਈ ਖਦਸ਼ਾ ਹੈ, ਕੋਈ ਖਾਮੀ ਪ੍ਰਗਟਾਉਣੀ ਹੈ ਉਹਨੇ ਇਸ ਲੈਂਡ ਪੂਲਿੰਗ ਵਾਲੀ ਯੋਜਨਾ ਦੇ ਤਹਿਤ, ਤਾਂ ਉਹ ਆਪਣਾ ਪੱਖ ਰੱਖੇ। ਸੋ ਮਹੀਨੇ ਦਾ ਸਮਾਂ ਸੀ, ਹੱਕ 'ਚ ਵੀ ਵਿਰੋਧ 'ਚ ਵੀ ਜੋ ਵੀ ਤੁਹਾਡੀ ਦਲੀਲ ਤਰਕ ਹੈ ਉਹ ਰੱਖੋ, ਤੇ ਜੇ ਤੁਹਾਨੂੰ ਕੋਈ ਸ਼ੰਕੇ ਸ਼ੋਭੇ ਨੇ ਤਾਂ ਉਹ ਫਾਰਮ ਲੈ ਕੇ ਤੁਸੀਂ ਭਰ ਦਿਓ। ਵੈਸੇ ਹੁਣ ਕਿੰਨੇ ਕੁ ਲੋਕਾਂ ਤੱਕ ਫਾਰਮ ਪਹੁੰਚਦਾ ਹੈ, ਕਿੰਨੇ ਕੁ ਲੋਕਾਂ ਨੂੰ ਇਹਦੀ ਜਾਣਕਾਰੀ ਹੁੰਦੀ ਹੈ, ਕਿੱਥੋਂ ਤੱਕ ਪਤਾ ਲੱਗ ਪਾਉਂਦਾ ਹੈ, ਕਿੰਨੀ ਕੁ ਜਾਗਰੂਕ ਧਿਰਾਂ ਜਿਹੜੀਆਂ ਇਹਦੇ ਲਈ ਕੰਮ ਕਰ ਰਹੀਆਂ ਉਹ ਕਿਵੇਂ ਲੋਕਾਂ ਤੱਕ ਪਹੁੰਚ ਪਾਉਂਦੀਆਂ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਜਾਣੀ ਹੈ ਉਹਦੇ ਮਾਮਲੇ 'ਚ। ਸੋ 1 ਮਹੀਨੇ ਦਾ ਸਮਾਂ ਸਰਕਾਰ ਨੂੰ ਸ਼ਾਇਦ ਰਿਪੋਰਟ ਮਿਲੀ ਕਿ ਸਾਰਾ ਕੁਝ ਸਾਡੇ ਖਿਲਾਫ ਆ ਰਿਹਾ ਹੈ, ਲੈਂਡ ਪੂਲਿੰਗ ਵਾਲੀ ਨੀਤੀ ਪੰਜਾਬ ਦੇ ਲੋਕਾਂ ਨੂੰ ਸਮਝ ਆ ਰਹੀ ਹੈ, ਉਹ ਸਾਡਾ ਵਿਰੋਧ ਕਰ ਰਹੇ ਨੇ, ਜਿਹੜੀਆਂ ਖਾਮੀਆਂ ਪ੍ਰਗਟਾਈਆਂ ਜਾ ਰਹੀਆਂ ਉਹਦੀ ਗਿਣਤੀ ਵੱਧਦੀ ਜਾ ਰਹੀ ਹੈ, ਹੱਕ 'ਚ ਹੈ ਨਹੀਂ, ਵਿਰੋਧ 'ਚ ਲੋਕ ਆ ਰਹੇ ਨੇ, ਤਾਂ ਉਹ ਗਿਣਤੀ ਘਟਾ ਕੇ ਕਹਿੰਦੇ 15 ਦਿਨਾਂ ਦੀ ਕਰਤੀ। 2 ਜੁਲਾਈ ਤੋਂ ਤਰੀਕ ਸ਼ੁਰੂ ਹੁੰਦੀ ਹੈ ਤੇ 17 ਤਰੀਕ ਨੂੰ ਖਤਮ ਹੈ ਅੱਜ। ਸੋ ਇਹਨਾਂ 15 ਦਿਨਾਂ ਦੇ ਵਿੱਚ ਕਹਿੰਦੇ ਜੀ 1600 ਤੋਂ ਵੱਧ ਸ਼ਿਕਾਇਤਾਂ, 1600 ਤੋਂ ਵੱਧ ਵਿਅਕਤੀਆਂ ਦੇ ਫਾਰਮ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਚੈਲੰਜ ਕਰਦਿਆਂ ਇਹਦੇ ਵਿਰੋਧ ਚ ਆਏ 1600 ਤੋਂ ਵੱਧ, ਤੇ ਸ਼ਾਇਦ 5 ਕੁ ਮਤਲਬ ਹੈਗੇ ਨੇ ਜਿਹੜੇ ਹੱਕ ਚ ਆਏ ਹੋਣ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ 5 ਕੁ ਨੇ, ਹੋ ਸਕਦਾ ਕਿ ਉਹ ਕੋਈ ਕਾਰਪੋਰੇਟ ਘਰਾਣਿਆਂ ਨਾਲ ਜੁੜੇ ਹੋਣ ਜਾਂ ਸਿੱਧੇ ਸਰਕਾਰ ਦੇ ਕਿਸੇ ਖਾਸ ਬੰਦੇ ਦੇ ਹੋਣ, ਜਾਂ ਆਪ ਪਹਿਲਾਂ ਕਿਸੇ ਨੇ ਖੇਤ ਚੱਕੇ ਹੋਣ, ਇਹ ਤਾਂ ਹੁਣ ਉਹ ਜਾਣਦਾ ਹੈ, ਹੈ ਨਾ, ਜਾਂ ਸਿੱਧੇ aamadmiparty ਦੇ ਕੋਈ ਸਮਰਥਕ ਭਗਤ ਹੋਣ। ਪਰ 1600 ਤੋਂ ਵੱਧ ਤੁਹਾਡੇ ਵਿਰੋਧ ਚ ਆਏ, ਮਤਲਬ ਲੈਂਡ ਪੂਲਿੰਗ ਵਾਲਾ ਮੁੱਦਾ ਤਾਂ ਪੰਜਾਬ ਨੂੰ ਸਮਝ ਆ ਗਿਆ ਭਾਈ। ਇਹ ਤੋਂ ਬਿਨਾਂ ਗ੍ਰਾਮ ਸਭਾਵਾਂ ਦੇ ਮਤੇ ਨੇ, ਪੰਚਾਇਤੀ ਮਤੇ ਨੇ। ਜੇ ਤੁਸੀਂ ਆਹ ਦਿਖਾ ਰਹੇ ਸੀਗੇ ਕਿ ਦੇਖੋ ਜੀ ਨਸ਼ਿਆਂ ਦੇ ਮਾਮਲੇ 'ਚ ਪੰਚਾਇਤਾਂ ਦੇ ਮਤੇ ਨੇ ਜੀ, ਤੁਸੀਂ ਉਹਨੂੰ ਮਾਨਤਾ ਦੇ ਰਹੇ ਹੋ, ਫਿਰ ਆਹ ਲੈਂਡ ਪੂਲਿੰਗ ਵਾਲੇ ਮਾਮਲੇ 'ਚ ਤੁਹਾਡੇ ਵਿਰੋਧ 'ਚ ਆ ਰਹੇ ਮਤੇ ਨੂੰ ਮਾਨਤਾ ਦੇਣੀ ਪੈਣੀ। ਸਵਾਲ ਇੱਥੇ ਵੀ ਖੜਾ ਹੋ ਗਿਆ। ਸੋ ਇਸ ਲਈ ਲੈਂਡ ਪੂਲਿੰਗ ਵਾਲਾ ਮੁੱਦਾ ਸਰਕਾਰ ਦੇ ਲਈ ਗਲੇ ਦੀ ਹੱਡੀ ਵੀ ਬਣੂਗਾ ਤੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਇਹ ਸਮਝ ਆਉਣ ਲੱਗੀ ਹੈ ਕਿ ਜੇ ਜ਼ਮੀਨ ਗਈ, ਖੇਤ ਗਿਆ, ਤਾਂ ਨਾਲ ਪਿੰਡ ਜਾਊਗਾ। ਚਲੋ ਜੀ, ਇੱਧਰ ਰੋਪੜ ਥਰਮਲ ਪਲਾਂਟ ਵਾਲਾ ਮੁੱਦਾ ਕਾਫੀ ਵੱਡਾ ਬਣਦਾ ਜਾ ਰਿਹਾ। ਰੋਪੜ ਥਰਮਲ ਪਲਾਂਟ ਇਸ ਮਸਲੇ ਤੇ ਕਹਿੰਦੇ ਜੀ ਮਾਮਲਾ ਕਾਫੀ ਗੰਭੀਰ ਹੋ ਗਿਆ।
ਬਕਾਇਦਾ ਤੌਰ ਤੇ ਉੱਤੇ ਜਗਦੀਪ ਥਲੀ ਹੋਰਾਂ ਦਾ ਪਿੰਡ ਆਉਂਦਾ ਉਸ ਖੇਤਰ ਦੇ ਵਿੱਚ, ਉਸ ਦਾਇਰੇ 'ਚ। ਤੇ ਜਗਦੀਪ ਥਲੀ ਪੱਤਰਕਾਰ ਨੇ, ਆਪਣੀ ਮੀਡੀਆ ਅਦਾਰੇ, ਸੋਸ਼ਲ ਮੀਡੀਆ ਅਦਾਰੇ ਚਲਾਉਂਦੇ ਨੇ। ਕਈ ਵਾਰ ਉਹਨਾਂ ਦੇ ਪੇਜ ਰੋਕ ਕੇ ਤੇ ਫਿਰ ਦੁਬਾਰਾ ਚੱਲੇ, ਉਹ ਸਾਰੀ ਪ੍ਰਕਿਰਿਆ 'ਚ ਚਰਚਾ 'ਚ ਵੀ ਰਹਿੰਦੇ ਨੇ। ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਕਿ ਵੀ ਇਹ ਥਰਮਲ ਪਲਾਂਟ ਦਾ ਧੂੰਆਂ, ਇਸ ਥਰਮਲ ਪਲਾਂਟ ਦੀ ਰਾਖ ਸਾਡੀ ਜ਼ਿੰਦਗੀ ਕਾਲੀ ਕਰ ਰਹੀ ਹੈ, ਸਾਡੀ ਜ਼ਿੰਦਗੀ ਨੂੰ ਰਾਖ ਬਣਾ ਰਹੀ ਹੈ। ਉਹ ਕਹਿੰਦੇ ਵੀ ਚਿੱਟੀਆਂ ਚਾਦਰਾਂ ਕਾਲੀਆਂ ਹੋ ਜਾਂਦੀਆਂ ਨੇ, ਕੱਪੜਿਆਂ ਦੇ ਉੱਤੇ ਜੰਮ ਜਾਂਦਾ, ਬਾਹਰ ਧੋ ਕੇ ਪਾ ਦਿਓ ਤਾਂ ਚਿੱਟੇ ਪਾਓ ਤੇ ਸ਼ਾਮ ਨੂੰ ਕਾਲੇ ਚੱਕੋ, ਹੈ ਨਾ। ਪਸ਼ੂਆਂ, ਪੰਛੀਆਂ, ਜੀਵ ਜੰਤੂਆਂ, ਕੁਦਰਤ, ਕਾਇਨਾਤ, ਦਰਖਤਾਂ ਦੇ ਉੱਤੇ ਚਾਦਰ ਛਾ ਜਾਂਦੀ ਹੈ ਤੇ ਅਸੀਂ ਉਹੀ ਜਿਹੀ ਸਾਹ ਲੈ ਰਹੇ ਹਾਂ, ਉਹੀ ਜਿਹੇ 'ਚ ਪਾਣੀ ਪੀ ਰਹੇ ਹਾਂ, ਉਹੀ ਜਿਹੇ 'ਚ ਖਾਣਾ ਪੀਣਾ ਖਾ ਰਹੇ ਹਾਂ, ਤੇ ਸਾਡੀ ਸਥਿਤੀ ਕੀ ਹੋਊ? ਤੇ ਇਸ ਮਸਲੇ ਤੇ ਉਹਨਾਂ ਨੇ ਰੋਪੜ ਥਰਮਲ ਪਲਾਂਟ ਦੇ ਖਿਲਾਫ ਪੋਲਿਊਸ਼ਨ ਕੰਟਰੋਲ ਬੋਰਡ ਕੋਲ ਸ਼ਿਕਾਇਤ ਕੀਤੀ। ਜਦੋਂ ਪੈਰਵੀ ਹੁੰਦੀ ਹੈ ਨਾ ਕਿਸੇ ਸ਼ਿਕਾਇਤ ਦੀ, ਫਿਰ ਮਜਬੂਰਨ ਬਸ ਕਾਰਵਾਈ ਵੀ ਹੁੰਦੀ ਹੈ। ਆਖਰ ਜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਪਹੁੰਚ ਗਈ ਤੇ ਜਾਂਚ ਹੋਈ, ਤੇ ਜਾਂਚ ਕਹਿੰਦੇ ਜੀ ਰੋਪੜ ਥਰਮਲ ਪਲਾਂਟ ਦਾ ਕੋਲੇ ਦੀ ਸਪਲਾਈ ਰੋਕ ਦਿੱਤੀ ਗਈ ਹੈ, 5 ਕਰੋੜ ਦਾ ਜੁਰਮਾਨਾ ਕਰ ਦਿੱਤਾ। ਇੱਕ ਤਰ੍ਹਾਂ ਨਾਲ ਸਮਝੋ ਥਰਮਲ ਪਲਾਂਟ ਬੰਦ ਹੋਣ ਵਾਲੀ ਸਥਿਤੀ ਲਿਆ ਤਾ। ਬਿਲਕੁਲ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਵੱਲੋਂ ਕੀਤੀ ਗਈ ਜਾਂਚ ਪੜਤਾਲ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਰੋਪੜ ਥਰਮਲ ਪਲਾਂਟ ਦੀ ਕੋਲੇ ਦੀ ਸਪਲਾਈ ਬੰਦ ਕੀਤੀ ਜਾਂਦੀ ਹੈ, 5 ਕਰੋੜ ਦਾ ਜੁਰਮਾਨਾ ਲਾਇਆ ਜਾਂਦਾ। ਕਹਿੰਦੇ ਵਾਤਾਵਰਨ ਨਿਯਮਾਂ ਦੀ ਉਲੰਘਣ ਦੇ ਦੋਸ਼ ਹੇਠ ਪਲਾਂਟ ਚਲਾਉਣ ਦੀ ਮਨਜ਼ੂਰੀ ਰੱਦ ਹੈ। ਫਿਲਹਾਲ ਥਰਮਲ ਪਲਾਂਟ ਚਲਾਉਣ ਦੀ ਮਨਜ਼ੂਰੀ ਨਹੀਂ ਹੈ ਤੁਹਾਨੂੰ, ਇਸ ਨੂੰ ਬਹਾਲ ਕਰਾਉਣਾ ਪਊਗਾ ਦੁਬਾਰਾ। ਕਾਰਨ ਕਹਿੰਦੇ ਜੀ ਵਾਤਾਵਰਨ ਦੇ ਨਿਯਮਾਂ ਨਾਲ ਸੰਬੰਧਿਤ ਸਿੱਧਾ ਖਿਲਵਾੜ ਹੈ। ਜਿਹੜੇ ਤਲਾਅ ਛੱਪੜ ਬਣਾਏ ਜਾਂਦੇ ਨੇ ਅੰਦਰ ਟ੍ਰੀਟਮੈਂਟ ਪਲਾਂਟ ਵਾਲੇ ਹਿਸਾਬ ਕਿਤਾਬ ਨਾਲ, ਤਲਾਵਾਂ ਦੇ ਆਲੇ ਦੁਆਲੇ ਪੱਕੇ ਬੰਨ੍ਹ ਨਾ ਹੋਣ ਕਰਕੇ, ਹੈ ਨਾ ਜੀ, ਸਵਾਹ ਦੇ ਲੀਕੇਜ ਦਾ ਖਤਰਾ। ਜਿਹੜੀ ਸਵਾਹ ਹੈ ਫਿਰ ਉਹ ਤਲਾਵਾਂ ਰਾਹੀਂ ਲੀਕ ਹੋ ਕੇ ਧਰਤੀ 'ਚ ਜਾਂਦੀ ਹੈ, ਪਾਣੀ ਜਾਂਦੀ ਹੈ, ਉਹਦਾ ਅੱਗੇ ਕਿੱਥੇ ਜਾ ਕੇ ਜੁੜਦੀ ਹੈ ਉਹ ਦੇਖੋ। ਟ੍ਰੀਟਮੈਂਟ ਸਿਸਟਮ ਦੀ ਘਾਟ ਕਾਰਨ ਸਵਾਹ ਵਾਲੇ ਪਾਣੀ ਦੇ ਸਤਲੁਜ ਦਰਿਆ 'ਚ ਰਿਸਣ ਦੀ ਸੰਭਾਵਨਾ। ਇਹ ਖਦਸ਼ਾ ਪ੍ਰਗਟਾਇਆ ਗਿਆ, ਪਰ ਹਕੀਕਤ ਇਹੀ ਹੈ ਕਿ ਉੱਧਰ ਨੂੰ ਜਾਂਦਾ ਸਾਰਾ। ਸਵਾਹ ਨਾਲ ਭਰੀਆਂ ਸੜਕਾਂ ਉੱਤੇ ਆਵਾਜਾਈ ਕਾਰਨ ਲਗਾਤਾਰ ਵੱਧ ਰਿਹਾ ਪ੍ਰਦੂਸ਼ਣ, ਦਰਜ ਕੀਤੇ ਸਵਾਹ ਦੇ ਉਤਪਾਦਨ ਅਤੇ ਉਸ ਦੇ ਇਸਤੇਮਾਲ ਸੰਬੰਧੀ ਡੇਟਾ ਵਿੱਚ ਬੇਨਿਯਮੀਆਂ, ਪਲਾਂਟ ਦੀ ਸਾਰੀ ਰਹਿੰਦ ਖੂੰਹਦ ਬਿਨਾਂ ਸੋਧਿਆਂ, ਆ ਬਹੁਤ ਖਤਰਨਾਕ, ਬਿਨਾਂ ਸੋਧਿਆਂ ਸਤਲੁਜ ਦਰਿਆ ਵਿੱਚ ਜੁੜੇ ਸਾਂਝੇ ਨਾਲੇ ਵਿੱਚ ਪਾਈ ਜਾ ਰਹੀ ਹੈ। ਜਿਹੜਾ ਕੋਈ ਨਾਲਾ ਜਾ ਕੇ ਸਤਲੁਜ ਨਾਲ ਜੁੜਦਾ, ਉਹ ਸਿੱਟਦੇ ਨੇ ਰਹਿੰਦ ਖੂੰਹਦ ਬਿਨਾਂ ਕੋਈ ਸੋਧਿਆਂ, ਬਿਨਾਂ ਕੋਈ ਟਰੀਟ ਕੀਤਿਆਂ। ਰੋਪੜ ਥਰਮਲ ਪਲਾਂਟ ਲਾਜ਼ਮੀ ਪ੍ਰਗਤੀਸ਼ੀਲ ਉਦਯੋਗਤਾ ਟੀਚਿਆਂ ਨੂੰ ਪੂਰਾ ਕਰਨ ਵਿੱਚ ਅਸਫਲ ਹੈ ਜੀ। ਉਦਯੋਗਿਕ ਜਿਹੜੇ ਨਿਯਮ ਨੇ ਉਹਦੀ ਪਾਲਣਾ ਨਹੀਂ ਹੁੰਦੀ। ਬੇਸ਼ੱਕ ਕਿਹਾ ਜਾ ਰਿਹਾ ਕਿ ਅਸੀਂ ਜੀ ਇਸ ਹੁਕਮ ਦੇ ਖਿਲਾਫ ਅਪੀਲ ਕਰਾਂਗੇ, ਚੀਫ ਇੰਜੀਨੀਅਰ ਕਹਿ ਰਹੇ ਨੇ। ਪਲਾਂਟ 15 ਦਿਨਾਂ ਦੇ ਅੰਦਰ ਅੰਦਰ ਕਹਿੰਦੇ ਜੀ 5 ਕਰੋੜ ਰੁਪਏ ਜਮ੍ਹਾਂ ਕਰਾਵੇ, ਉਹਦੇ ਖਿਲਾਫ ਇਹ ਜੁਰਮਾਨਾ ਲਾ ਦਿੱਤਾ ਗਿਆ ਪ੍ਰਦੂਸ਼ਣ ਕੰਟਰੋਲ ਬੋਰਡ ਨੇ। ਸਵਾਲ ਰੋਪੜ ਥਰਮਲ ਪਲਾਂਟ ਦਾ ਨਹੀਂ ਹੈ, ਸਵਾਲ ਢੰਗ ਤਰੀਕੇ ਦਾ। ਮੱਤੇਵਾੜਾ, ਜੀਰਾ ਸ਼ਰਾਬ ਫੈਕਟਰੀ, ਫਿਰ ਚਮਕੌਰ ਸਾਹਿਬ ਦੇ ਵਿੱਚ ਗੱਤਾ ਫੈਕਟਰੀ, ਫਿਰ ਆ ਮਤਲਬ ਕਿ ਤਲਵੰਡੀ ਸਾਬੋ ਵਾਲੇ ਪਾਸੇ ਹੈ ਨਾ ਉਹ ਸੀਮੈਂਟ ਫੈਕਟਰੀ ਵਾਲਾ ਮਾਮਲਾ, ਤੇ ਹੁਣ ਆ ਥਰਮਲ ਪਲਾਂਟ ਵਾਲਾ ਮਾਮਲਾ। ਜਿੰਨੇ ਥਰਮਲ ਪਲਾਂਟ ਨੇ, ਪ੍ਰਾਈਵੇਟ ਨੇ, ਸਰਕਾਰੀ ਨੇ, ਉਹਨਾਂ ਸਾਰਿਆਂ ਦਾ ਇਹੀ ਹਾਲ ਹੈ। ਜਿੰਨੀਆਂ ਸ਼ਰਾਬ ਫੈਕਟਰੀਆਂ ਨੇ, ਕੈਮੀਕਲ ਫੈਕਟਰੀਆਂ ਨੇ, ਹੈ ਨਾ, ਆ ਡਾਈ ਇੰਡਸਟਰੀ ਹੈ, ਹੈ ਨਾ, ਹੋਰ ਉਦਯੋਗ ਨੇ, ਉਹਨਾਂ ਸਾਰਿਆਂ ਦਾ ਇਹੀ ਹਾਲ ਹੈ। ਇੱਥੋਂ ਤੱਕ ਕਿ ਡੇਅਰੀ ਵਾਲਿਆਂ ਦਾ ਇਹੀ ਹਾਲ। ਉਹ ਸਾਰਾ ਕੁਝ ਦਰਿਆ 'ਚ, ਬੁੱਢਾ ਦਰਿਆ, ਸਤਲੁਜ ਦਰਿਆ, ਹੈ ਨਾ, ਸੀਵਰੇਜ ਪਾ ਕੇ ਜਾਂ ਧਰਤੀ 'ਚ ਗਰਕ ਕਰਕੇ ਉਹ ਸਾਰਾ ਕੁਝ ਹੋ ਰਿਹਾ। ਚਲੋ ਇਹ ਤਾਂ ਥੱਲੀ ਦੀ ਸ਼ਿਕਾਇਤ ਤੇ ਕਾਰਵਾਈ ਹੋ ਗਈ, ਇੱਥੋਂ ਤੱਕ ਹੋ ਗਈ। ਅੱਜ ਤੱਕ ਦੀ ਇਹ ਖਬਰ ਆ ਗਈ ਕੱਲ੍ਹ ਤੋਂ ਬਾਅਦ। ਤੇ ਕੀ ਇਹ ਸਿਰਫ ਇੱਕ ਸਰਕਾਰੀ ਥਰਮਲ ਪਲਾਂਟ ਦੇ ਹਵਾਲੇ ਨਾਲ ਕਾਰਵਾਈ ਹੋ ਕੇ ਪ੍ਰਦੂਸ਼ਣ ਮੁੱਕ ਗਿਆ ਪੰਜਾਬ 'ਚ? ਬਾਕੀ ਸਾਰੀ ਇੰਡਸਟਰੀ, ਬਾਕੀ ਸਾਰਾ ਉਦਯੋਗ, ਪ੍ਰਦੂਸ਼ਣ ਕੰਟਰੋਲ ਬੋਰਡ ਉਦਣ ਹੀ ਉੱਠੂਗਾ ਜਦੋਂ ਕੋਈ ਸ਼ਿਕਾਇਤ ਹੋਊਗੀ। ਬਾਕੀ ਥਰਮਲ ਪਲਾਂਟਾਂ ਦੀ ਜਾਂਚ, ਜਦੋਂ ਇੱਕ ਦਾ ਪਤਾ ਲੱਗਿਆ ਬਾਕੀਆਂ ਦੀ ਕਰ ਲੈਂਦੇ ਨਾਲੇ, ਬਾਕੀਆਂ ਦਾ ਕੱਚ ਸੱਚ ਤੁਹਾਡੇ ਕੋਲ ਸਾਹਮਣੇ ਆ ਜਾਂਦਾ। ਸੋ ਇਹ ਬਹੁਤ ਗੰਭੀਰ ਪਹਿਲੂ ਹੈ। ਇਸ ਪਹਿਲੂ ਨੂੰ ਕੀ ਸਰਕਾਰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਬਾਕੀਆਂ ਦੀ ਜਾਂਚ ਕਰੂਗੀ, ਰੋਕ ਲਾਊਗੀ, ਉਹਨਾਂ ਇਲਾਕੇ ਦੇ ਲੋਕਾਂ ਨੂੰ ਮੁਕਤੀ ਦਿਵਾਊਗੀ ਜਿਨ੍ਹਾਂ ਨੂੰ ਤੁਸੀਂ ਕੈਂਸਰ ਵਰਗੀਆਂ, ਚਮੜੀ ਦੇ ਰੋਗ ਵਰਗੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ 'ਚ ਧੱਕ ਰਹੇ ਹੋ? ਤੇ ਉਹ ਜਿਹੜਾ ਪਾਣੀ ਜਾ ਕੇ ਜਿੱਥੇ ਜਿੱਥੇ ਪੀਤਾ ਜਾਂਦਾ, ਜਿੱਥੇ ਤੁਸੀਂ ਕਹੋ ਜੀ ਉਦਯੋਗ ਵੀ ਨਹੀਂ ਹੈਗਾ, ਪਾਣੀ ਇਹ ਜਾ ਕੇ ਵਰਤਿਆ ਜਾਂਦਾ, ਉਹਨਾਂ ਦੇ ਰੋਗਾਂ ਦੇ ਲਈ ਕੌਣ ਜ਼ਿੰਮੇਵਾਰ ਹੈ? ਸੋ ਸਵਾਲ ਬਹੁਤ ਵੱਡਾ। ਚਲੋ ਜੀ, ਸਵਾਲ ਇੱਕ ਹੋਰ ਅਹਿਮ ਹੈ, ਪੰਜਾਬ ਨਾਲ ਜੁੜਿਆ ਮਸਲਾ ਹੈ, ਦੇਸ਼ ਨਾਲ ਜੁੜਿਆ ਮਸਲਾ ਹੈ, ਹੋ ਸਕਦਾ ਦੁਨੀਆ ਦਾ ਵੀ ਕੋਈ ਮਸਲਾ ਹੋਵੇ। ਮਨੁੱਖੀ ਤਸਕਰੀ, ਅੰਗਾਂ ਦੀ ਤਸਕਰੀ ਤਾਂ ਆਪਾਂ ਅਕਸਰ ਗੱਲ ਕਰਦੇ ਹਾਂ, ਮਨੁੱਖੀ ਤਸਕਰੀ ਦੀ ਗੱਲ ਅਕਸਰ ਹੁੰਦੀ ਹੈ, ਉਹ 'ਚ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਤਸਕਰੀ ਦੀ ਗੱਲ ਬਹੁਤ ਹੁੰਦੀ ਹੈ। ਫਿਲਮਾਂ ਬਣ ਲਈਆਂ, ਹੈ ਨਾ, ਕਿੰਨੇ ਨੋਬਲ ਪੁਰਸਕਾਰ ਮਿਲੇ ਉਹਨਾਂ ਆਧਾਰ ਦੇ ਉੱਤੇ, ਹੈ ਨਾ, ਕਿੰਨਾ ਕੁਝ ਸਾਹਮਣੇ ਆ ਜਾਂਦਾ ਕਿ ਜੀ ਧਾਰਮਿਕ ਸਥਾਨਾਂ ਤੇ ਜਿੱਥੇ ਮੇਲੇ ਲੱਗਦੇ ਨੇ ਜੀ, ਵੱਡੇ ਰੇਲਵੇ ਸਟੇਸ਼ਨ ਨੇ ਜੀ, ਬੱਸ ਸਟੈਂਡ ਹੈ ਜੀ, ਭੀੜ ਭੜੱਕਾ ਹੈ ਜੀ, ਦਿੱਲੀ, ਬੰਬੇ, ਕਲਕੱਤੇ ਵਰਗੇ ਸ਼ਹਿਰਾਂ 'ਚ ਜੀ ਬੱਚੇ ਅਗਵਾ ਕਰਕੇ, ਅੰਗ ਵੱਢ ਕੇ ਜੀ ਉਹਨਾਂ ਤੋਂ ਫਿਰ ਭੀਖ ਮੰਗਾਈ ਜਾਂਦੀ ਹੈ ਜੀ, ਗੈਂਗ ਚੱਲਦੇ ਨੇ ਜੀ। ਪੰਜਾਬ ਦੇ ਵਿੱਚ ਹਰ ਸ਼ਹਿਰ ਕਸਬੇ 'ਚ ਲਾਈਟਾਂ ਦੇ ਉੱਤੇ, ਚੌਂਕ ਚੁਰਾਹਿਆਂ ਦੇ ਉੱਤੇ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਔਰਤਾਂ ਮਿਲਣਗੀਆਂ ਜਿਨ੍ਹਾਂ ਨੇ ਕੁੱਛੜ ਜਵਾਕ ਚੱਕਿਆ ਹੁੰਦਾ, ਮਾਸੂਮ ਜਵਾਕ, 2 ਮਹੀਨੇ ਦਾ, 3 ਮਹੀਨੇ ਦਾ। ਸਾਲਾਂ ਬੱਧੀ ਉਹ ਪ੍ਰਕਿਰਿਆ ਅਸੀਂ ਦੇਖਦੇ ਰਹਿੰਦੇ ਹਾਂ। ਉਹ ਬੜੇ ਹੋ ਕੇ ਜਵਾਕ ਕਿੱਥੇ ਜਾਂਦੇ ਨੇ ਤੇ ਮੁੜ ਕੇ ਉਹਨਾਂ ਦੀ ਕੁੱਛੜ 'ਚ ਛੋਟੇ ਜਵਾਕ ਕਿਵੇਂ ਆਉਂਦੇ ਨੇ? ਕੌਣ ਨੇ ਉਹ ਜਵਾਕ? ਕੀ ਉਹ ਜਵਾਕ ਉਹਨਾਂ ਔਰਤਾਂ ਦੇ ਆਪਣੇ ਜਵਾਕ ਨੇ, ਪੁੱਤ ਨੇ, ਪੋਤੀਆਂ ਨੇ, ਦੋਹਤੇ ਨੇ, ਦੋਹਤੀਆਂ ਨੇ, ਧੀ ਹੈ, ਪੁੱਤ ਹੈ, ਜੋ ਵੀ ਹੈ, ਕੀ ਉਹਨਾਂ ਦਾ ਜਾਂ ਇਹ ਤਸਕਰੀ ਦਾ ਮਾਮਲਾ? ਮੇਰੇ ਧਿਆਨ 'ਚ ਇੱਕ ਮਾਮਲਾ ਕਿ ਇੱਕ ਔਰਤ ਨੇ ਆਪਣੇ ਘਰੇ ਕੰਮ ਵਾਲੀ ਰੱਖੀ ਕਿ ਵੀ ਜਦੋਂ ਅਸੀਂ ਆਦਮੀ ਤੀਵੀਂ ਦਫ਼ਤਰ ਜਾਂਦੇ ਹਾਂ, ਤੂੰ ਜਵਾਕ ਦਾ ਧਿਆਨ ਰੱਖਣਾ। ਉਹ ਜਵਾਕ ਨੂੰ ਖਿਲਾਉਣ, ਪਿਲਾਉਣ, ਖਿਲਾਉਣ, ਉਹਦੀ ਦੇਖਭਾਲ ਲਈ ਰੱਖੀ। ਇੱਕ ਦਿਨ ਉਸ ਔਰਤ ਨੂੰ ਉੱਥੇ ਜਲਦੀ ਆਉਣਾ ਪੈ ਗਿਆ ਮੈਨੂੰ, ਕਾਰਨ ਯਾਦ ਨਹੀਂ ਕੀ ਸੀਗਾ ਉਹ। ਤੇ ਜਦੋਂ ਉਹ ਆਪਣੇ ਘਰ ਤੋਂ ਪਿੱਛੇ ਚੌਂਕ ਤੇ ਸੀ ਤਾਂ ਉਹਨੇ ਦੇਖਿਆ ਕਿ ਉਹਦੀ ਨੌਕਰਾਣੀ ਇੱਕ ਬੱਚੇ ਨੂੰ ਗੋਦ ਲਾ ਕੇ ਭੀਖ ਮੰਗ ਰਹੀ ਹੈ। ਤੇ ਉਸ ਨੇ ਜਦੋਂ ਗੱਡੀ ਸਾਈਡ ਤੇ ਲਾ ਕੇ ਉਸ ਨੂੰ ਬੁਲਾ ਕੇ ਦੇਖਿਆ ਤੇ ਜਵਾਕ ਉਹਦਾ ਸੀ। ਘਰ ਵਾਲਾ ਬੁਲਾ ਲਿਆ, ਕਾਰਵਾਈ ਹੋਈ। ਉਹ ਉਹਨੂੰ ਨਸ਼ੇ ਦੀ ਡੋਜ਼ ਦਿੰਦੀ ਸੀ ਤੇ ਜਵਾਕ ਸੁੱਤਾ ਰਹਿੰਦਾ ਸੀ। ਹੁਣ ਇੱਥੇ ਕਈ ਜਵਾਕ ਜਾਗਦੇ ਹੁੰਦੇ ਆ, ਜ਼ਿਆਦਾਤਰ ਸੁੱਤੇ ਵੀ ਮਿਲਦੇ ਆ। ਸੋ ਜ਼ਿਆਦਾਤਰ ਜਿਹੜੀਆਂ ਔਰਤਾਂ ਨੇ ਜਵਾਕ ਚੱਕੇ ਹੁੰਦੇ ਆ, ਉਹ ਵੱਡੀ ਗਿਣਤੀ 'ਚ ਸੁੱਤੇ ਹੀ ਰਹਿੰਦੇ ਆ ਲਗਭਗ। ਉਹਦੇ ਪਰ ਚੁੰਨੀ ਜਿਹੀ ਢਕੀ ਆ, ਕੱਪੜਾ ਪਾਇਆ, ਸਿਰ ਦਿਖਦਾ ਜਵਾਕ ਦਾ, ਪੈਰ ਜੇ ਦਿਖਦੇ ਨੇ। ਬਸ ਉਹ ਤਰਸ ਦੇ ਆਧਾਰ ਤੇ ਤੁਹਾਨੂੰ ਲੱਗਦਾ ਕਿ ਯਾਰ ਗਰਮੀ 'ਚ ਮਾਂ ਕਿਵੇਂ ਮੰਗ ਰਹੀ ਹੈ ਬੱਚੇ ਲਈ, ਇਹਦੀ ਆਪਾਂ ਚੰਗੀ ਜ਼ਿੰਦਗੀ ਦੇ ਲਈ ਆਪਣਾ ਯੋਗਦਾਨ ਪਾ ਦਿਓ। 50-100 ਰੁਪਏ ਲੋਕ ਦੇ ਦਿੰਦੇ ਨੇ, 10-10 ਰੁਪਏ ਤਾਂ ਆਮ ਫੜਾਉਂਦੇ ਨੇ। ਸੋ ਹੁਣ ਇਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਦੇ ਮਹਿਲਾ ਬਾਲ ਵਿਕਾਸ ਵਿਭਾਗ ਨੇ ਇੱਕ ਪ੍ਰੋਗਰਾਮ ਲਿਖਿਆ। ਜੇ ਪ੍ਰੋਗਰਾਮ ਅਮਲ ਚ ਆਉਂਦਾ ਤਾਂ ਜਿੱਥੇ ਕਈ ਗੈਂਗ ਉਜਾਗਰ ਹੋ ਸਕਦੇ ਨੇ, ਕਈ ਮਨੁੱਖੀ ਤਸਕਰੀ ਦੇ ਮਾਮਲੇ ਉਜਾਗਰ ਹੋ ਸਕਦੇ ਨੇ, ਉੱਥੇ ਬੱਚਿਆਂ ਨੂੰ ਚੰਗਾ ਜੀਵਨ ਵੀ ਮਿਲ ਸਕਦਾ। ਜੀ ਹਾਂ, ਪੰਜਾਬ ਸਰਕਾਰ ਦੇ ਮਹਿਲਾ ਬਾਲ ਵਿਕਾਸ ਵਿਭਾਗ ਵੱਲੋਂ ਖੁਦ ਮੰਤਰੀ ਨੇ ਬੀਬੀ ਬਲਜੀਤ ਕੌਰ ਹੋਰੀ, ਉਹਨਾਂ ਦੀ ਅਗਵਾਈ 'ਚ ਇਹ ਪ੍ਰੋਗਰਾਮ ਬਣਿਆ ਕਿ ਹਰ ਜ਼ਿਲ੍ਹਾ ਪੱਧਰ ਤੇ ਡੀਸੀਆਂ ਨੂੰ ਹਦਾਇਤ ਕੀਤੀ ਗਈ ਕਿ ਤੁਸੀਂ ਇਹਨਾਂ ਔਰਤਾਂ ਦੇ ਔਰ ਬੱਚਿਆਂ ਦੇ DNA ਕਰਾਓ। ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਨਾਂ ਦਾ ਰਿਸ਼ਤਾ ਹੈ, ਜੇ ਰਿਸ਼ਤਾ ਨਹੀਂ ਹੈ ਫਿਰ ਅਗਲੀ ਕਾਰਵਾਈ ਤੇ ਜਾਈਏ ਕਿ ਫਿਰ ਜਵਾਕ ਕਿੱਥੋਂ ਆ ਰਹੇ ਨੇ, ਕਿੱਥੋਂ ਆ ਰਹੇ ਨੇ। ਸੋ ਇਹ ਵੀ ਦੇਖਿਆ ਜਾਂਦਾ ਕਿ ਜੇ ਕੋਈ ਲੋਕ ਟੋਕਣ ਲੱਗ ਜਾਣ ਲਗਾਤਾਰ, ਕੋਈ ਸੰਸਥਾਵਾਂ ਉੱਥੇ ਆ ਜਾਣ, ਫਿਰ ਉਹ ਸ਼ਹਿਰ ਬਦਲ ਲੈਂਦੇ ਨੇ, ਇਲਾਕਾ ਬਦਲ ਲੈਂਦੇ ਨੇ। ਸੋ ਇਸ ਲਈ ਸ਼ੰਕਾ ਸ਼ੁਬਾ ਇੱਥੋਂ ਵਧ ਰਹੀ ਹੈ ਕਿ ਇਹਦਾ ਮਤਲਬ ਕੁਝ ਖਤਰਨਾਕ ਹੈ ਇਹਦੇ ਪਿੱਛੇ, ਕੋਈ ਸ਼ਰਾਰਤ ਹੈ ਇਹਦੇ ਪਿੱਛੇ। ਸੋ ਇਹ ਚੋਰੀ ਦਾ ਮਾਮਲਾ ਵੀ ਹੋ ਸਕਦਾ, ਇਹ ਤਸਕਰੀ ਦਾ ਮਾਮਲਾ ਵੀ ਹੋ ਸਕਦਾ, ਇਹ ਕਿਸੇ ਗੈਂਗ ਗਰੋਹ, ਕੋਈ ਵੱਡੀ ਕਾਰਪੋਰੇਟ ਹੈ ਇਸ ਇੰਡਸਟਰੀ ਦੀ, ਕਿਉਂਕਿ ਵੀ ਭੀਖ ਮੰਗਣੀ ਵੀ ਇੰਡਸਟਰੀ ਹੈ, ਇਸ ਇੰਡਸਟਰੀ ਦੀ ਕੋਈ ਨਵੀਂ ਖੇਡ ਹੈ ਜਾਂ ਇਹ ਪਹਿਲਾਂ ਤੋਂ ਤੁਰਿਆ ਆਉਂਦਾ ਵਰਤਾਰਾ ਹੈ। ਸੋ ਇਸ ਲਈ ਇਹਦੇ ਉੱਤੇ ਜੇ ਪੰਜਾਬ ਸਰਕਾਰ ਪਹਿਲ ਕਰਦੀ ਹੈ, ਇੱਕ ਤਾਂ ਮੈਨੂੰ ਲੱਗਦਾ ਆਮ ਲੋਕਾਂ ਨੂੰ ਰਾਹਤ ਮਿਲੂਗੀ ਜੇ ਇਹ ਇਸ ਤਰ੍ਹਾਂ ਇਹ ਸੜਕਾਂ ਸਾਫ਼ ਹੁੰਦੀਆਂ ਨੇ, ਬਾਜ਼ਾਰ ਖਾਲੀ ਹੁੰਦੇ ਨੇ। ਤੇ ਦੂਸਰਾ, ਜੋ ਬੱਚਿਆਂ ਨਾਲ ਕੋਈ ਧੋਖਾ ਹੋ ਰਿਹਾ ਹੋਊਗਾ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੋਊਗਾ, ਹੋ ਸਕਦਾ ਫਿਰ ਉਸ ਮਸਲੇ ਤੇ। ਹਾਂ, ਇਹ ਬਸ ਇੰਨਾ ਕੁ ਕਰਕੇ ਨਾ ਛੱਡ ਦਿਓ, ਇਹਦੀ ਤਹਿ ਤੱਕ ਜਾਇਓ, ਉਹਨਾਂ ਬੱਚਿਆਂ ਦੇ ਮਾਪੇ ਲੱਭਣ ਤੱਕ ਵੀ ਜਾਇਓ। ਇਹ ਤਸਕਰੀ ਦੇ ਜੇ ਕੇਸ ਹੋਏ, ਜਿਹਦੀ ਸੰਭਾਵਨਾ ਕਾਫੀ ਜ਼ਿਆਦਾ ਹੈ, ਤਾਂ ਫਿਰ ਉਹ ਸੱਚ ਲੱਭਣ ਤੱਕ ਜਾਇਓ। ਸਵਾਲ ਇਹ ਤੇ ਖੜਾ। ਬਹੁਤ ਬਹੁਤ ਸ਼ੁਕਰੀਆ।